ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਦੀ ਜਿਹੜੀ ਵੀਡੀਓ ਆ, ਉਹ ਬਹੁਤ ਜ਼ਿਆਦਾ Demanded video ਆ। ਮੈਂ ਬਰਬਰੀ ਦੇ ਸੂਟ ਪਾਉਂਦੀ ਹੁੰਦੀ ਆ ਜੀ, ਆਰੀ ਵਰਕ ਦੇ ਨਾਲ ਹਾਈਲਾਈਟ ਕੀਤੇ ਹੋਏ, ਸਾਡੇ ਖੁਦ ਦੇ ਤਿਆਰ ਕੀਤੇ ਹੋਏ ਪੀਸ। ਪਿੱਛੇ ਜਿਹੇ ਮੈਂ ਕਿਹਾ ਸੀਗਾ ਕਿ ਸਾਡੀ ਇਹ ਲਾਸਟ ਵੀਡੀਓ ਆ, ਤੇ ਕਿਉਂਕਿ ਅਸੀਂ ਇਹ ਵਾਲੇ ਸੂਟ 5-6 ਵੀਡੀਓ ਦੇ ਵਿੱਚ ਪਾ ਚੁੱਕੇ ਆ, ਪਰ ਇਹਨਾਂ ਦੀ ਡਿਮਾਂਡ ਇੰਨੀ ਕੁ ਜ਼ਿਆਦਾ ਜੀ, ਇੱਕ ਤਾਂ ਬਜਟ 'ਚ ਸਾਰਿਆਂ ਦੇ ਰਹਿੰਦੇ ਆ ਤੇ ਇੱਕ ਪਾਏ ਹੋਏ ਸੂਟ ਦੀ ਲੁੱਕ ਬਹੁਤ ਸੋਹਣੀ ਆਉਂਦੀ ਹੈ, ਉੱਪਰੋਂ ਸਟੱਫ ਵੀ ਬਹੁਤ ਸੋਹਣਾ ਹੈ। ਅਸੀਂ ਰਿਪੀਟ ਥੋੜ੍ਹੇ ਬਹੁਤੇ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਹਾਂ ਬਰਬਰੀ ਦੇ। ਤੁਸੀਂ ਬਹੁਤ ਵਾਰੀ ਮੇਰੀ ਵੀਡੀਓ 'ਚ ਦੇਖੇ ਵੀ ਹੈ ਤੇ ਪਸੰਦ ਵੀ ਬਹੁਤ ਕੀਤੇ ਨੇ। ਤੇ ਦੂਜਾ ਇੱਕ ਵੀਡੀਓ ਪਾਈ ਸੀਗੀ ਮੈਂ ਬਰੋਕੇਟ ਦੇ ਸੂਟਾਂ ਦੀ, ਉਹਦੇ ਵਿੱਚ ਅਸੀਂ ਨਵੇਂ ਕਲਰ ਡਾਈ ਕਰਵਾਏ ਨੇ ਜੀ। ਸਾਰੇ ਖੁਦ ਹੀ ਬਣਾਉਂਦੇ ਹਾਂ ਅਸੀਂ ਸੂਟ, ਜਿਹੜੇ ਮਤਲਬ ਕਿ ਵਾਈਟ ਲੈ ਕੇ ਉਹਨਾਂ ਨੂੰ ਡਾਈ ਕਰਵਾਉਂਦੇ ਹਾਂ ਸੋਹਣੇ ਸੋਹਣੇ ਜਿਹੇ ਕਲਰਾਂ ਦੇ ਵਿੱਚ। ਸਭ ਨੇ ਬਹੁਤ ਪਸੰਦ ਕੀਤੇ ਸੀਗੇ ਉਹ ਵਾਲੇ ਸੂਟ ਵੀ। ਅੱਜ ਮੈਂ ਤੁਹਾਨੂੰ ਦੋ ਤਰ੍ਹਾਂ ਦੇ ਸੂਟ ਦਿਖਾਣੇ ਆ, ਦੋਨੋਂ ਹੀ ਬਹੁਤ ਜ਼ਿਆਦਾ ਡਿਮਾਂਡ ਤੇ ਰਹਿੰਦੇ ਆ ਸੂਟ। ਬੁਕਿੰਗ ਲਈ ਨੰਬਰ ਹੋਊਗਾ 8283828381 ਨੰਬਰ ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ, ਤੁਸੀਂ ਮੇਰੇ ਇਸ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਸੋਹਣੀ ਰਹਿਣੇ ਵਾਲੀ ਆ ਜੀ। ਪਹਿਲਾਂ ਤਾਂ ਤੁਸੀਂ ਸੂਟ ਦੇਖ ਕੇ ਸਮਝ ਹੀ ਜਾਓਗੇ। ਇਹ ਸੂਟ ਸੀਗੇ ਜੀ ਆਪਣੇ 3200-3300 ਦੀ ਰੇਂਜ ਵਾਲੇ, ਤੇ ਜਿਹੜੇ ਡਿਸਕਾਊਂਟ ਤੇ ਅਸੀਂ ਤੁਹਾਡੇ ਵਾਸਤੇ ਲਗਾਏ ਹੋਏ ਸੀਗੇ 2700 ਦੇ, ਤੇ ਅਸੀਂ ਤੁਹਾਨੂੰ ਇਹ ਡਿਸਕਾਊਂਟ ਤੇ ਹੀ ਦੇਣੇ ਆ ਸੂਟ। ਬਿਲਕੁਲ ਨਵੇਂ ਜਿਹੇ ਕਲਰ ਬਣਵਾਏ ਨੇ ਇਸ ਵਾਰ, ਥੋੜ੍ਹੇ ਬਹੁਤੇ ਚੇਂਜ ਕੀਤੇ ਨੇ ਕਲਰ, ਨਹੀਂ ਤਾਂ ਚਾਰ ਹੀ ਕਲਰ ਬਣਵਾਉਂਦੇ ਸੀ ਅਸੀਂ ਇਹਦੇ ਵਿੱਚ, ਪਰ ਡਿਜ਼ਾਈਨ ਅਲੱਗ-ਅਲੱਗ ਆਉਂਦੇ ਸੀ। ਹੁਣ ਇਹ ਕਲਰ ਦੇਖੋ, ਹਲਕੇ ਹਲਕੇ ਜਿਹੇ ਚੇਂਜ ਹੋ ਕੇ ਆਏ ਆ। ਬਹੁਤ ਪਿਆਰਾ ਡਿਜ਼ਾਈਨ ਆ, ਸਾਰਿਆਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ ਸੀਗਾ ਇਹ ਵਾਲਾ ਡਿਜ਼ਾਈਨ। ਬੇਲਾਂ ਨੇ ਜੀ ਸਾਰੇ ਫਰੰਟ ਦੇ ਵਿੱਚ, ਟੋਟਲੀ ਆਰੀ ਵਰਕ ਦੇ ਨਾਲ ਹਾਈਲਾਈਟ ਆ। ਬਾਹਾਂ ਤੇ ਵੀ ਪ੍ਰੋਪਰ ਤੁਹਾਨੂੰ ਇਦਾਂ ਵਰਕ ਮਿਲੇਗਾ। ਮਸਲੀਨ ਦੀਆਂ ਸਲਵਾਰਾਂ ਨੇ ਇਹਨਾਂ ਦੇ ਨਾਲ, ਠੀਕ ਹੈ ਜੀ। ਤੇ ਜਿਹੜਾ ਰਹੇਗਾ ਦੁਪੱਟਾ, ਦੁਪੱਟਾ ਤੁਹਾਨੂੰ ਸਾਰਾ ਹੀ ਵਰਕ ਵਾਲਾ ਪਲੱਸ ਪੇਂਟ ਵਾਲਾ। ਇਹ ਪੇਂਟ ਦੇ ਉੱਪਰ ਵਰਕ ਹੈ ਜੀ ਸਾਰਾ ਡਿਜੀਟਲ, ਬਹੁਤ ਸੋਹਣਾ ਪੇਂਟ। ਮਤਲਬ ਜਿਹੜਾ ਵਰਕ ਹੈ, ਤੁਸੀਂ ਇਹ ਦੇਖ ਸਕਦੇ ਹੋ ਕਿ 2700 ਦੀ ਰੇਂਜ ਦੇ ਵਿੱਚ ਐਦਾਂ ਦਾ ਸੂਟ, ਫੋਰ ਸਾਈਡ ਵਰਕ, ਦੁਪੱਟੇ ਸਾਰੇ ਦੇ ਵਿੱਚ ਵਰਕ ਹੈ ਜੀ। ਤੇ ਮਤਲਬ ਇੱਕ ਹੈਂਡ ਵਰਕ ਦੀ ਪੂਰੀ ਲੁੱਕ ਦੇ ਰਿਹਾ ਸੂਟ, ਇੱਕ ਵਧੀਆ ਸੂਟ ਦੀ ਲੁੱਕ ਦੇ ਰਿਹਾ। 2700 ਪ੍ਰਾਈਸ ਰਹੇਗਾ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾਨੀ ਆ। ਕਲਰ ਤਾਂ ਇੱਕ ਤੋਂ ਇੱਕ ਬਣ ਕੇ ਆਏ ਨੇ ਜੀ। ਇਹ ਦੇਖੋ ਕਲਰ ਕਿੰਨਾ ਪਿਆਰਾ ਹੈ, ਠੀਕ ਹੈ ਜੀ। ਤੇ ਸੇਮ ਡਿਜ਼ਾਈਨ ਦੇ ਵਿੱਚ ਇੱਕ ਕਲਰ ਇਹ ਰਹੇਗਾ। ਜਿਹੜਾ ਸੂਟ ਤੁਹਾਨੂੰ ਪਸੰਦ ਆ, ਕਲਰ ਆਪਸ਼ਨ ਬਹੁਤ ਸੋਹਣੀ ਆ। 2700 ਇਹਨਾਂ ਸੂਟਾਂ ਦਾ ਪ੍ਰਾਈਸ ਆ, ਡਿਸਕਾਊਂਟ ਦੇ ਉੱਪਰ ਨੇ ਜੀ, ਤੇ ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਇਹ ਤਿੰਨ ਕਲਰ ਨੇ ਇਸ ਡਿਜ਼ਾਈਨ ਦੇ ਵਿੱਚ। ਨੈਕਸਟ ਡਿਜ਼ਾਈਨ ਦਿਖਾਉਂਦੇ ਆ।
ਡਿਜ਼ਾਈਨਿੰਗ ਹਰ ਇੱਕ ਮਿਲੇਗੀ, ਘੇਰਾ ਮਿਲੇਗਾ, ਫਰੰਟ ਮਿਲੇਗਾ। ਇਹ ਹੈਗਾ ਜੀ ਨੈਕ ਦੇ ਉੱਪਰ ਐਦਾਂ ਡਿਜ਼ਾਈਨ, ਇਹ ਸ਼ੋਲਡਰ ਤੋਂ ਨੀਚੇ ਨੂੰ ਆ ਰਿਹਾ ਤੇ ਇਹ ਹੈਗਾ ਇਹਦਾ ਘੇਰਾ। ਆਰੀ ਦਾ ਬਹੁਤ ਸੋਹਣਾ ਵਰਕ ਹੈ, ਬਾਜੂ ਤੇ ਵੀ ਵਰਕ ਹੈ। ਮਸਲੀਨ ਦੀਆਂ ਸਲਵਾਰਾਂ ਦੇ ਨਾਲ ਸੂਟ ਨੇ ਜੀ ਇਹ, ਤੇ ਪਲੱਸ ਐਦਾਂ ਰਹੇਗਾ ਇਹਦਾ ਦੁਪੱਟਾ। ਸਾਰੇ ਦੁਪੱਟੇ ਦੇ ਵਿੱਚ ਤੁਹਾਨੂੰ ਵਰਕ ਮਿਲੇਗਾ ਫੋਰ ਸਾਈਡ, ਤੇ ਜਿਹੜੇ ਲੜ ਨੇ, ਲੜਾਂ ਦੇ ਵਿੱਚ ਐਦਾਂ ਵਰਕ ਆ ਤੇ ਸਾਰੇ ਦੇ ਵਿੱਚ ਰਹੇਗੀ ਬੂਟੀ। ਇਹਦੇ ਕਲਰ ਦਿਖਾ ਦਿੰਦੇ ਆ। ਇਹ ਸਾਰੇ ਇੱਕੋ ਹੀ ਪ੍ਰਾਈਸ ਦੇ ਨੇ ਜਿਹੜੇ ਅਸੀਂ ਤੁਹਾਨੂੰ ਬਰਬਰੀ ਦੇ ਸੂਟ ਦਿਖਾ ਰਹੇ ਹਾਂ। ਬਰਬਰੀ ਸਟੱਫ ਹੈ ਜੀ ਸ਼ਰਟ ਦਾ ਤੇ ਦੁਪੱਟੇ ਦਾ, ਸਲਵਾਰ ਦਾ ਸਟੱਫ ਹੈਗਾ ਇਹ ਮਸਲੀਨ। ਇਹਦੇ ਵਿੱਚ ਤੁਹਾਨੂੰ ਅਸੀਂ ਕਲਰ ਆਪਸ਼ਨ ਦੇ ਰਹੇ ਹਾਂ। ਇਹ ਸਾਰੇ ਕਲਰ ਨੇ ਜੀ, ਚਾਰ ਕਲਰ ਨੇ, ਚਾਰ ਦੇ ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ। ਜਿਹੜਾ ਕਲਰ ਤੁਹਾਨੂੰ ਪਸੰਦ ਆ, ਤੁਸੀਂ ਉਸ ਦਾ ਸਕਰੀਨਸ਼ਾਟ ਲੈ ਕੇ ਸਾਨੂੰ ਪਿਕ ਸੈਂਡ ਕਰ ਸਕਦੇ ਹੋ। ਤੇ ਨੈਕਸਟ ਜਿਹੜਾ ਸੂਟ ਦਿਖਾਣਾ ਜੀ, ਉਹ ਵੀ ਤੁਹਾਨੂੰ ਬਰਬਰੀ ਤੇ ਹੀ ਮਿਲੇਗਾ। ਡਿਜ਼ਾਈਨਿੰਗ ਇੱਕ ਨੰਬਰ, ਹਰ ਇੱਕ ਤਰ੍ਹਾਂ ਦੀ ਡਿਜ਼ਾਈਨਿੰਗ ਦਿਖਾ ਰਹੀ ਹਾਂ ਮੈਂ ਤੁਹਾਨੂੰ। ਫੁੱਲ ਫਰੰਟ ਵੀ ਦਿਖਾਤਾ ਜੇ ਤੇ ਨੀਚੇ ਘੇਰਾ ਵੀ ਦਿਖਾਤਾ। ਹੁਣ ਇਹ ਬਿਲਕੁਲ ਨਵੀਂ ਡਿਜ਼ਾਈਨਿੰਗ ਆ ਗਈ। ਇਹ ਕਾਰਨਰ ਡਿਜ਼ਾਈਨ ਰਹੇਗਾ, ਠੀਕ ਹੈ, ਘੇਰੇ ਤੇ ਕਾਰਨਰ ਆ ਤੇ ਸ਼ੋਲਡਰ ਤੋਂ ਫੁੱਲ ਆ ਕੇ ਬਹੁਤ ਸੋਹਣਾ ਡਿਜ਼ਾਈਨ ਹੈ, ਸਟਿਚਿੰਗ ਤੋਂ ਬਾਅਦ ਆਣੇ ਵਾਲਾ ਹੈ। ਇਹ ਆਪਣਾ ਪੱਲਾ ਬਣੇਗਾ, ਇਹ ਕਾਰਨਰ ਤੇ ਰਹਿਣਗੇ ਦੋਨੋਂ ਹੀ ਫੁੱਲ ਨੇ ਜਿਹੜੇ। ਬਾਜੂ ਤੇ ਵਰਕ ਆ, ਮਸਲੀਨ ਦੀ ਸਲਵਾਰ ਆ ਤੇ ਜਿਹੜਾ ਦੁਪੱਟੇ ਤੇ ਵਰਕ ਆ ਉਹ ਵੀ ਬਹੁਤ ਯੂਨੀਕ ਆ। ਵਿੱਚ ਤਾਂ ਹੈਗੀ ਆ ਬੂਟੀ, ਤੇ ਇੱਕ ਜੇ ਤੁਸੀਂ ਇਹ ਸਿਰ ਤੇ ਲੈਣਾ ਜਾਂ ਸ਼ੋਲਡਰ ਤੇ ਲੈਣਾ ਤਾਂ ਇਦਾਂ ਬਹੁਤ ਸੋਹਣਾ ਫੁੱਲ ਸੈਂਟਰ ਦੇ ਵਿੱਚ ਆ ਤੇ ਨੀਚੇ ਪੱਲਿਆਂ ਤੇ ਆ। ਪ੍ਰਿੰਟਿੰਗ ਇੱਕ ਨੰਬਰ ਆ, ਬਹੁਤ ਸੋਹਣਾ ਇਹਨਾਂ ਤੇ ਜਿਹੜਾ ਡਿਜ਼ਾਈਨ ਉਹ ਕੀਤਾ ਹੋਇਆ। ਇਹਦੇ ਕਲਰ ਆਪਸ਼ਨ ਦੇਖ ਲਓ, ਇਹਦੇ ਵਿੱਚ ਵੀ ਤੁਹਾਨੂੰ ਚਾਰ ਕਲਰ ਮਿਲ ਜਾਣਗੇ, ਠੀਕ ਹੈ ਜੀ। ਹਰੇਕ ਡਿਜ਼ਾਈਨ 'ਚ ਚਾਰ ਚਾਰ ਕਲਰ ਨੇ। ਪ੍ਰਾਈਸ ਇਹਨਾਂ ਸਾਰੇ ਸੂਟਾਂ ਦਾ 2700 ਆ ਜਿਹੜੇ ਹੁਣ ਤੱਕ ਤੁਹਾਨੂੰ ਦਿਖਾਏ ਨੇ। ਤੇ ਇੱਕ ਡਿਜ਼ਾਈਨ ਹੋਰ ਦਿੰਨੇ ਆ ਜੀ। ਡਿਜ਼ਾਈਨਿੰਗ ਤਾਂ ਬਹੁਤ ਪਿਆਰੀ ਪਿਆਰੀ ਆ। ਇਹ ਹੈਗਾ ਡਬਲ ਕਲਰ ਦੇ ਵਿੱਚ ਡਿਜ਼ਾਈਨ, ਐਦਾਂ ਸਾਰੇ ਘੇਰੇ ਦੇ ਵਿੱਚ ਉੱਪਰ ਨੂੰ ਇਹ ਸਾਰਾ ਬੂਟਾ ਜਿਹੜਾ ਬਣਿਆ ਹੋਇਆ ਜਾ ਰਿਹਾ ਹੈ, ਡਬਲ ਕਲਰ ਲੱਗਿਆ ਹੋਇਆ ਇਹਨੂੰ, ਸ਼ੇਡਡ ਕਲਰ ਦੇ ਵਿੱਚ ਆ, ਮਸਲੀਨ ਦੀ ਸਲਵਾਰ ਦੇ ਨਾਲ।
ਇੱਦਾਂ ਰਹੇਗਾ ਜੀ, ਇਹਦੇ ਸੈਂਟਰ ਦੇ ਵਿੱਚ ਫੁੱਲ ਹੈ ਇਹ ਤੇ ਕਾਰਨਰ 'ਚ ਆ। ਠੀਕ ਹੈ ਜੀ, ਬਿਲਕੁਲ ਸੌਫਟ ਵਾਲੀ ਬਰਬਰੀ ਆ ਤੇ ਇਹਦੇ ਵਿੱਚ ਵੀ ਤੁਹਾਨੂੰ ਸੇਮ ਹੀ ਕਲਰ ਮਿਲ ਜਾਣਗੇ। ਕਲਰ ਸੇਮ ਨੇ ਸਾਰੇ ਤੇ ਸਿਰਫ ਡਿਜ਼ਾਈਨਿੰਗ ਦਾ ਫਰਕ ਆ। ਜਿਹੜਾ ਕਲਰ ਡਿਜ਼ਾਈਨ ਤੁਹਾਨੂੰ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਇਹ ਸੀਗੇ ਸਾਰੇ ਬਰਬਰੀ ਦੇ ਸੂਟ ਤੇ ਇਹਨਾਂ ਦਾ ਪ੍ਰਾਈਸ ਸੀਗਾ ਜੀ 2700, ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਹੁਣ ਮੈਂ ਇੱਕ ਸੂਟ ਤੁਹਾਨੂੰ ਲਾਈਟ ਜਿਹਾ ਖੋਲ੍ਹ ਕੇ ਦਿਖਾਉਂਦੀ ਹਾਂ। ਇਹ ਕਲਰ ਅਸੀਂ ਆਪ ਡਾਈ ਕਰਵਾਉਂਦੇ ਹਾਂ। ਸਿਲਕ ਤੇ ਬਣਿਆ ਹੋਇਆ ਸੂਟ ਆ ਜੀ, ਤੁਸੀਂ ਪਹਿਲਾਂ ਵੀ ਮੇਰੀ ਵੀਡੀਓ ਦੇਖੀ ਹੋਏਗੀ। ਸਿਲਕ ਦੀ ਸਲਵਾਰ ਆ। ਅਸੀਂ ਤੁਹਾਨੂੰ ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜਾ ਇਹ ਵਾਲਾ ਸੂਟ ਦਿਖਾ ਰਹੇ ਹਾਂ, ਇਹ 'ਚ ਤੁਸੀਂ ਹਰੇਕ ਕਲਰ ਦੇਖੋਗੇ, ਲਾਈਟ ਡਾਰਕ, ਹਰੇਕ ਏਜ ਵਾਸਤੇ। 3 ਮੀਟਰ ਦੀ ਸ਼ਰਟ ਦੇ ਨਾਲ ਆ, ਸਾਰੇ ਫਰੰਟ 'ਚ ਇੱਦਾਂ ਬੂਟੀ ਰਹੇਗੀ ਜੀ ਤੇ ਘੇਰਾ ਬਣਿਆ ਹੋਇਆ। ਠੀਕ ਹੈ ਜੀ, ਤੇ ਨਾਲ ਤੁਹਾਨੂੰ ਇਹ ਬਾਜੂ ਦੇ ਉੱਪਰ ਐਦਾਂ ਬਾਰਡਰ ਮਿਲ ਜਾਏਗਾ। ਠੀਕ ਆ, ਤੇ ਇਹ ਬੈਕ ਦੇ ਪੱਲੇ ਤੇ ਬਾਰਡਰ ਮਿਲ ਜਾਏਗਾ। ਸਿਲਕ ਦੀ ਹੈਗੀ ਆ ਜੀ ਸ਼ਰਟ, ਇਹ ਬਹੁਤ ਜ਼ਿਆਦਾ ਸੌਫਟ ਸਿਲਕ ਆ ਤੇ ਸਿਲਕ ਦੀ ਹੈਗੀ ਆ ਸਲਵਾਰ ਤੇ ਬਿਲਕੁਲ ਸੌਫਟ ਸਿਲਕ ਦੇ ਉੱਪਰ ਹੀ ਹੈਗੇ ਇਹਨਾਂ ਦੇ ਦੁਪੱਟੇ। ਪਹਿਲਾਂ ਵੀਡੀਓ ਪਾਈ ਸੀਗੀ, ਐਦਾਂ ਹੋ ਗਿਆ ਕਿ ਸਾਨੂੰ ਕਲਰ ਜਿਹੜਾ ਅਸੀਂ ਮੰਗਦੇ ਉਹ ਮਿਲ ਨਹੀਂ ਰਿਹਾ ਹੈਗਾ, ਤਾਂ ਕਰਕੇ ਬਹੁਤ ਸਾਰੇ ਕਲਰ ਚੁਆਇਸ ਦੇ ਰਹੇ ਹਾਂ, ਕਿਉਂਕਿ ਚੁਆਇਸ ਕਰਵਾਉਣ ਵਾਸਤੇ ਫਿਰ ਘੱਟ ਜਾਂਦੇ ਆ ਵੀਡੀਓ। ਪਹਿਲੇ 2 ਘੰਟਿਆਂ 'ਚ ਕਾਫੀ ਸਾਰਾ ਸਟਾਕ ਕਲੀਅਰ ਹੋ ਜਾਂਦਾ ਹੈ। ਹੁਣ ਤੁਸੀਂ ਇਹਨਾਂ ਦੇ ਕਲਰ ਦੇਖ ਲਿਓ ਜੀ, ਅਣਗਿਣਤ ਕਲਰ ਨੇ, ਨਵੇਂ ਨਵੇਂ ਕਲਰ ਨੇ ਤੇ ਪ੍ਰਾਈਸ ਰਹੇਗਾ ਇਹਨਾਂ ਸੂਟਾਂ ਦਾ 2500, 2500 ਦਾ ਸੂਟ ਆ, ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਜਿਹੜੇ ਕਲਰ ਵੀ ਬਣਾਏ ਨੇ ਨਾ, ਤੁਸੀਂ ਹੁਣ ਇਹਨੂੰ ਗਾਜਰੀ ਕਲਰ ਕਹੋਗੇ ਜੀ, ਬਿਲਕੁਲ ਨਵੇਂ ਨਵੇਂ ਜਿਹੇ ਕਲਰ ਨੇ, ਕਿਉਂਕਿ ਖੁਦ ਡਾਈ ਕਰਾਉਣ ਦੇ ਵਿੱਚ ਇਹੀ ਫਾਇਦਾ ਹੁੰਦਾ ਵੀ ਤੁਸੀਂ ਕਲਰ ਚੁਆਇਸ ਬਿਲਕੁਲ ਅਲੱਗ ਕਰ ਸਕਦੇ ਹੋ। ਹੁਣ ਇਹ ਗ੍ਰੇ ਕਲਰ ਵੀ ਨਹੀਂ ਹੈਗਾ। ਠੀਕ ਹੈ, ਇਹ ਤਾਂਬਾ ਜਿਹਾ ਸ਼ੇਡ ਆ ਜਾਂਦਾ ਜੀ। ਹਰ ਇੱਕ ਕਲਰ ਮਿਲੇਗਾ। ਰਾਣੀ ਕਲਰ ਆ ਗਿਆ, ਠੀਕ ਹੈ ਜੀ, ਕਾਫੀ ਕਲਰ ਆ ਗਿਆ। ਕਲਰ ਚੁਆਇਸ ਗਿਣੀ ਜਾਇਓ ਬਸ ਤੁਸੀਂ, ਤੁਸੀਂ ਖੁਦ ਵੀ ਕਨਫਿਊਜ਼ਡ ਹੋ ਜਾਓਗੇ ਕਿਹੜਾ ਕਲਰ ਅਸੀਂ ਲਈਏ, ਕਿਹੜਾ ਨਾ ਲਈਏ। ਇਹ ਕਿਸੇ ਨੂੰ ਗਿਫਟ ਕਰਨੇ ਆ ਤੇ ਐਵਰਗਰੀਨ ਆਈਟਮ ਹੈ ਜੀ, ਤੁਸੀਂ ਗਿਫਟ ਕਰ ਸਕਦੇ ਹੋ। ਜਿਹਨੂੰ ਵੀ ਗਿਫਟ ਕਰੋਗੇ ਉਹ ਸਟਿਚ ਕਰਵਾ ਕੇ ਹੀ ਪਾਏਗਾ। ਇਹ ਸਾਰੇ ਕਲਰ ਆਪਸ਼ਨ ਦੇਖ ਲਓ, ਪਹਿਲਾਂ ਹੀ 8 ਤੋਂ 10 ਕਲਰ ਪਏ ਨੇ ਜੀ ਜਿਹੜੇ ਤੁਹਾਨੂੰ ਇਹ ਦਿਖਾਏ ਨੇ ਤੇ ਪ੍ਰਾਈਸ ਹੈਗਾ 2500। ਹੁਣ ਡਿਜ਼ਾਈਨਿੰਗ ਸੇਮ ਰਹੇਗੀ, ਮੈਂ ਤਾਂ ਕਰਕੇ ਇੱਕੋ ਹੀ ਸੂਟ ਤੁਹਾਨੂੰ ਖੋਲ੍ਹ ਕੇ ਦਿਖਾਇਆ। ਠੀਕ ਹੈ ਜੀ, ਹੁਣ ਇਹ ਰੈੱਡ ਕਲਰ ਵੀ ਬਣਾਇਆ ਅਸੀਂ ਇਹਦੇ ਵਿੱਚ, ਠੀਕ ਹੈ। ਇਹ ਲੈਮਨ ਕਲਰ ਵੀ ਬਣਾਇਆ। ਹੁਣ ਇਹ ਬਿਲਕੁਲ ਨਵਾਂ ਜਿਹਾ ਹੀ ਸ਼ੇਡ ਹੈ ਜੀ, ਹੁਣ ਇਹਨੂੰ ਪਤਾ ਨਹੀਂ ਕਿਹੜਾ ਕਲਰ ਕਹਾਂਗੇ, ਬਰਾਊਨਿਸ਼ ਜਿਹੀ ਟੋਨ ਦੇ ਉੱਪਰ ਆ ਜਾਂਦਾ ਹੈ। ਮਤਲਬ ਅਸੀਂ ਇਕੱਠਾ ਸਟਾਕ ਫੜਾਤਾ ਡਾਈ ਵਾਲੇ ਨੂੰ, ਕਹਿਤਾ ਵੀ ਸੋਹਣੇ ਸੋਹਣੇ ਜਿਹੇ ਕਲਰ ਡਾਈ ਕਰਕੇ ਦੇ ਦੇ, ਨਵੇਂ ਨਵੇਂ ਜਿਹੇ ਸ਼ੇਡ। ਇਹ ਦੇਖੋ ਜੀ, ਕੁਛ ਇੱਕ ਵਿੱਚ ਆਪਣੀ ਚੁਆਇਸ ਦੇ ਵੀ ਆ, ਔਰੇਂਜ ਕਲਰ, ਕਿਉਂਕਿ ਜਿਹੜੇ ਜਿਹੜੇ ਕਲਰ ਇਹ ਹਰ ਟਾਈਮ ਐਵਰਗਰੀਨ 'ਚ ਰਹਿਣੇ ਵਾਲੇ ਆ, ਉਹ ਵਾਲੇ ਕਲਰ ਵੀ ਡਾਈ ਕਰਵਾਏ ਆ। ਇਹ ਦੇਖੋ ਨੈਕਸਟ ਕਲਰ। ਹੁਣ ਇਹ ਮਿੱਠਾ ਜਿਹਾ ਸ਼ੇਡ ਆ, ਕਈ ਵਾਰੀ ਆਪਾਂ ਪੈਰਟ ਕਲਰ ਕਰਾ ਲੈਂਦੇ ਆ, ਉਹ ਹਰ ਇੱਕ ਨੂੰ ਮਤਲਬ ਕਿ ਕੋਈ ਕਹਿੰਦਾ ਸਾਨੂੰ ਅੱਖਾਂ ਨੂੰ ਲੱਗਦਾ, ਕੋਈ ਕਹਿੰਦਾ ਤੇਜ਼ ਆ ਜੀ, ਮਤਲਬ ਜਿੱਦਾਂ ਦੇ ਇਹ ਵਾਲਾ ਕਲਰ ਹੈ। ਹੁਣ ਇਹ ਮਿੱਠਾ ਜਿਹਾ ਸ਼ੇਡ ਆ ਗ੍ਰੀਨਿਸ਼ ਜਿਹੀ ਟੋਨ ਤੇ, ਠੀਕ ਆ। ਇਹ ਮਸਟਰਡ ਸ਼ੇਡ ਆ ਜਾਂਦਾ, ਮਹਿੰਦੀ ਮਸਟਰਡ। ਤੁਸੀਂ ਖੁਦ ਦੇਖ ਸਕਦੇ ਹੋ, ਘੱਟ ਤੋਂ ਘੱਟ ਇਹ 30 ਤੋਂ 35 ਕਲਰ ਨੇ ਜਿਹੜੇ ਮੈਂ ਤੁਹਾਨੂੰ ਦਿਖਾਣੇ ਆ। 2500 ਪ੍ਰਾਈਸ ਆ ਜੀ ਸੂਟ ਦਾ, ਸ਼ਿਪਿੰਗ ਚਾਰਜਸ ਅਲੱਗ ਤੋਂ ਨੇ। ਤੁਸੀਂ ਇਹਨਾਂ ਨੂੰ ਜਾਗੋ ਤੇ ਪਾਓ, ਭੋਗ ਤੇ ਪਾਓ, ਵਿਆਹ ਵਾਲੇ ਦਿਨ ਪਾਓ, ਉਹ ਤੁਹਾਡੀ ਚੁਆਇਸ ਆ, ਕਿਉਂਕਿ ਤੁਸੀਂ ਆਪਣਾ ਬਜਟ ਵੀ ਦੇਖਣਾ ਹੁੰਦਾ। ਫਰੋਜ਼ੀ ਕਲਰ, ਹਰ ਇੱਕ ਦੀ ਪਸੰਦ ਦਾ ਕਲਰ ਫਰੋਜ਼ੀ, ਤੇ ਇੱਕ ਲੈ ਲਓ ਪਰਪਲ ਕਲਰ। ਹੁਣ ਤੁਸੀਂ ਖੁਦ ਦੇਖ ਸਕਦੇ ਹੋ ਇਹ ਕਿੰਨੇ ਕਲਰ ਦਿਖਾਏ ਆ ਮੈਂ ਤੁਹਾਨੂੰ, ਠੀਕ ਹੈ ਜੀ। ਕਲਰ ਤਾਂ ਹਲੇ ਨਿਕਲੀ ਹੀ ਜਾ ਰਹੇ ਨੇ, ਤੁਸੀਂ ਖੁਦ ਵੀ ਹੈਰਾਨ ਹੋ ਜਾਓਗੇ ਵੀ ਅਸੀਂ ਕਿਹੜਾ ਕਲਰ ਲਈਏ, ਕਿਹੜਾ ਛੱਡੀਏ। ਇਹ ਪੀਕੌਕ ਸ਼ੇਡ ਆ ਗਿਆ, ਠੀਕ ਹੈ। ਆ ਲਓ ਕੁੜੀਓ, ਪਾਓ ਬਲੈਕ ਕਲਰ। ਬਲੈਕ ਤੇ ਤਾਂ ਹੋਰ ਵੀ ਖਿੜ ਖਿੜ ਕੇ ਆ ਰਿਹਾ ਗੋਲਡਨ। ਨੈਕਸਟ ਕਲਰ ਹਰ ਇੱਕ ਹੈ, ਹਰੇਕ ਏਜ ਵਾਸਤੇ ਆ ਜੀ। ਟ੍ਰੈਂਡਿੰਗ ਕਲਰ ਬੋਟਲ ਗ੍ਰੀਨ, ਠੀਕ ਹੈ। ਤੁਸੀਂ ਖੁਦ ਦੇਖ ਸਕਦੇ ਹੋ 34 ਤੋਂ 35 ਕਲਰ ਨੇ ਜਿਹੜੇ ਅਸੀਂ ਇਹ ਡਾਈ ਕਰਾਏ ਆ, ਇੱਕੋ ਹੀ ਡਿਜ਼ਾਈਨ ਦੇ ਕਰਵਾਏ ਆ। 2500 ਸਿਲਕ ਦੇ ਸੂਟ ਦਾ ਪ੍ਰਾਈਸ ਆ ਇਸ ਦਾ, ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਆ ਲਓ ਜੀ, ਆਪਾਂ ਨੇ ਆਹ ਕਲਰ ਵੀ ਨਹੀਂ ਪਿੱਛੇ ਛੱਡਣਾ, ਕਿਉਂਕਿ ਇਹ ਵੀ ਬਹੁਤ ਸਾਰਿਆਂ ਦੀ ਚੁਆਇਸ ਹੁੰਦਾ ਕਲਰ, ਠੀਕ ਆ। ਇਹ ਕਾਫੀ ਸਾਰੇ ਕਲਰ ਆਪਸ਼ਨ ਆ। ਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਕਿੱਦਾਂ ਲੱਗੀ ਅੱਜ ਦੇ ਕਿਹੜੇ ਕਿਹੜੇ ਕਲਰ ਤੁਹਾਨੂੰ ਸੋਹਣੇ ਲੱਗੇ, ਤੁਸੀਂ ਕਮੈਂਟਾਂ 'ਚ ਇਹ ਵੀ ਲਿਖ ਸਕਦੇ ਹੋ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.